ਸਤਿ ਸ੍ਰੀ ਅਕਾਲ ਦੋਸਤੋ। ਸਮੇਂ ਦਾ ਸੱਚ। ਸਮਾਂ ਗੂੰਗਾ ਨਹੀਂ, ਬਸ ਮੌਨ ਹੈ। ਵਕਤ ਹੀ ਤਾਂ ਦੱਸਦਾ ਕਿਸ ਦਾ ਕੌਣ ਹੈ। ਇਹ ਪੰਕਤੀ ਕਿੰਨਾ ਸੱਚ ਦਾ ਕਹਿੰਦੀ ਹੈ, ਹਰ ਪਲ ਹਰ ਛਿਣ ਇਹ ਗੱਲ ਕਹਿੰਦੀ ਹੈ। ਮੌਨ ਸਾਗਰ 'ਚ ਡੁੱਬਿਆ ਰਹਿੰਦਾ ਹੈ ਵਕਤ, ਫਿਰ ਅਚਾਨਕ ਉੱਠ ਕੇ ਕਰਦਾ ਹੈ ਪ੍ਰਗਟ। ਮਖਮਲੀ ਕਦਮਾਂ ਨਾਲ ਚੱਲਦਾ ਹੈ ਹੌਲੀ ਹੌਲੀ, ਫਿਰ ਇੱਕ ਝਟਕੇ ਨਾਲ ਬਦਲ ਦਿੰਦਾ ਹੈ ਸਭ। ਜੋ ਅੱਜ ਮਹਿਲ ਵਿੱਚ ਹੈ, ਕੱਲ੍ਹ ਕੁਟੀਰ ਵਿੱਚ, ਤਾਕਤਵਰਾਂ ਦੇ ਰਹਿ ਜਾਂਦੇ ਬਣ ਉਹਨਾਂ ਤਵੀਰ ਵਿੱਚ। ਇਹ ਖੇਲ ਹੈ ਸਮੇਂ ਦਾ, ਬਦਲਦਾ ਰਹਿੰਦਾ ਹੈ ਸਭ, ਕੋਈ ਨਹੀਂ ਬਚਦਾ ਇਸ ਤੋਂ, ਇਹ ਸੱਚ ਨਿਰੰਤਰ। ਮਿੱਤਰਤਾ, ਪ੍ਰੇਮ, ਰਿਸ਼ਤੇ ਸਭ ਪਰਖੇ ਜਾਂਦੇ ਨੇ, ਸਮੇਂ ਦੇ ਕਟਹਿਰੇ ਵਿੱਚ ਸਭ ਤੋਲੇ ਜਾਂਦੇ ਨੇ। ਜੋ ਸੱਚੇ ਹੁੰਦੇ ਨੇ ਉਹੀ ਟਿਕਦੇ ਨੇ, ਝੂਠੇ ਨਾਤੇ ਸਮੇਂ ਦੇ ਹੱਥ ਵਿੱਚ ਸਭ ਟੁੱਟ ਜਾਂਦੇ ਨੇ, ਸਮੇਂ ਦੇ ਹੱਥੋਂ ਸਭ ਟੁੱਟ ਜਾਂਦੇ ਨੇ। ਧੰਨਵਾਦ ਦੋਸਤੋ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।